ਤੁਸੀਂ ਤਾਂ ਸਮਝ ਲਿਆ ਵੀ ਚਿੱਟੇ ਵਾਲੇ ਬਣਾਤੇ, ਨਸ਼ੇੜੀ ਬਣਾਤੇ, ਵੀ ਪੰਜਾਬ ਤਾਂ ਸਾਫ਼ ਹੈ। ਹੁਣ ਮਰਾਈਆਂ ਨਾ ਚੀਕਾਂ, ਫੇਰ ਦੁਬਾਰਾ ਕਿਸਾਨ ਜਥੇਬੰਦੀਆਂ ਨੂੰ ਦੇਤਾ ਸੁਨੇਹਾ ਵੀ ਆ ਜਾਓ। ਹਾਲੇ ਤਾਂ ਪਈਆਂ ਨਹੀਂ, ਹਾਲੇ ਤਾਂ ਸ਼ੁਰੂਆਤ ਹੈ। ਆ ਕਣਕ ਕੁਣਕ ਬੀਜ ਲੈਣ ਦੋ, ਤੁਹਾਨੂੰ ਦੱਸਦੇ ਆ ਪਤਾ ਵੀ ਕੀ ਭਾਅ ਵਿਕਦੀ ਹੈ। ਆ 15 ਕੁ ਦਿਨ ਦੇ ਰਹਿ ਗਏ ਕੰਮਕਾਰ, ਫਿਰ ਦੇਖਿਓ ਪੰਜਾਬ 'ਚ ਤੁਸੀਂ ਵੜਦੇ ਹੋ ਕਿ ਨਹੀਂ। ਉਹ ਯਾਰੋ, ਅਸੀਂ ਆਜ਼ਾਦੀ ਲੈ ਕੇ ਦਿੱਤੀ, ਇਸ ਦੇਸ਼ ਵਾਸਤੇ ਕਰਿਆ ਕੀ ਨਹੀਂ? ਉਹ ਤੁਸੀਂ ਤਾਂ ਭੁੱਖੇ ਮਰਦੇ ਸੀ। ਜੇ ਅਸੀਂ ਜੀਰੀ ਕਣਕ ਨਾ ਬੀਜਦੇ, ਤੁਸੀਂ ਤਾਂ ਰੋਟੀ ਜੋਗੇ ਵੀ ਨਹੀਂ। ਆ ਬਾਹਰਲੇ ਸੂਬਿਆਂ 'ਚ ਦੇਖ ਲਓ ਜਾ ਕੇ, ਕਿਤੇ ਲੰਗਰ ਚੱਲਦਾ ਮਿਲਿਆ ਜੀ? ਆਪਣੇ ਪੰਜਾਬੀਆਂ ਤੋਂ ਬਿਨਾਂ ਕੋਈ ਲੰਗਰ ਲਾਉਂਦਾ? ਕੋਈ ਲੰਗਰ ਨਹੀਂ ਲਾਉਂਦਾ। ਇਹ ਤਾਂ ਜੇ ਲਾਉਂਦੇ ਨੇ ਨਾ, ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਮੇਰੇ ਪਿੰਡੋਂ ਬੈਠੇ ਨੇ, ਗੋਬਿੰਦਗੜ੍ਹ ਇੱਕ ਲਾਲਾ ਜੀ ਨੇ ਲੰਗਰ ਲਾ ਲਿਆ, ਇੰਨਾ ਕੁ ਕੜਾਹ ਲਿਆਇਆ, ਇੰਨਾ ਕੁ ਛੋਲੇ, ਥੋੜੀਆਂ ਜਿਹੀਆਂ ਪੂਰੀਆਂ। ਉਹ ਸਾਡੇ ਪਿੰਡੋਂ ਦੋ ਮੁੰਡੇ ਸੀ, ਦੋਏ ਖਾ ਗਏ ਇਹਨਾਂ ਦਾ। ਆਹ ਪੁੱਛ ਲਓ ਕੁਲਵਿੰਦਰ ਸਿੰਘ ਨੂੰ ਜੇ ਸੱਚੀ ਗੱਲ ਹੈ। ਉਹ ਅਸੀਂ ਪਰਲੇ ਪਾਸੇ ਦੁਕਾਨ 'ਚ ਬੈਠੇ ਸੀ, ਸਾਡੇ ਕੋਲ ਆਏ, ਕਹਿੰਦੇ ਯਾਰ ਵੀ ਉਹ ਬੰਦੇ ਤੁਹਾਡੇ ਪਿੰਡ ਵਾਲੇ ਦੋਏ ਛਕ ਗਏ ਸਾਡਾ ਲੰਗਰ, ਅਸੀਂ ਤੇ ਬੜੀ ਜਨਤਾ ਨੂੰ ਖਿਲਾਉਣਾ ਸੀ। ਉਹ ਤੁਸੀਂ ਯਾਰ ਸਾਡੇ ਨਾਲ ਲੜਦੇ ਹੈਗੇ ਹੋ। ਆ ਮੋਰਚੇ ਤੇ ਆ ਆਈਆਂ ਪਈਆਂ ਚਾਰ ਕਿਸਮ ਦੀਆਂ ਦਾਲਾਂ, ਚਾਰ ਕਿਸਮ ਦੀਆਂ ਸਬਜ਼ੀਆਂ, ਚਾਰ ਕਿਸਮ ਦਾ ਫਰੂਟ। ਊਈਂ ਨਹੀਂ ਸੰਘਰਸ਼ ਲੜੇ ਜਾਂਦੇ। ਬੱਬਰ ਸ਼ੇਰ ਯੋਧੇ ਆ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਖੰਡਾ ਖੜਕਾ ਦਾਂਗੇ ਪੁੱਤ ਤੁਹਾਡਾ ਖੰਡਾ, ਭੁੱਲ ਜੋ। ਦਿੱਲੀ ਤੋਂ ਇੱਧਰ ਨੂੰ ਆਉਣ ਦੀ ਕਦੇ ਸੋਚ ਨਾ ਲਿਓ, ਅਸੀਂ ਆ ਰਹੇ ਹਾਂ ਦਿੱਲੀ ਨੂੰ 25 ਔਰ 26 ਨੂੰ। ਕਰ ਲਿਓ ਹਿਸਾਬ ਕੋਈ ਕਰਨਾ ਹੋਇਆ, ਜੇ ਧੂਆਂ ਨਾ ਕੱਢ ਦਈਏ। ਉਹ ਤੁਸੀਂ ਤਾਂ ਕੱਖ ਜੋਗੇ ਵੀ ਨਹੀਂ, ਜ਼ਮੀਨਾਂ ਸਾਂਭ ਲੈਂਗੇ ਹੋ। ਤੁਹਾਡਾ ਤਾਂ ਦਾਲ ਪਾਣੀ ਦੁੱਧੇ ਬੰਦ ਕਰ ਦਈਏ, ਤੁਸੀਂ ਤਾਂ ਹੀ ਮਰ ਜਾਏਂਗੇ ਹੋ। ਅਸੀਂ ਤਾਂ 10-0 ਵਾਲਾ ਦੁੱਧ ਪੀਨੇ ਆ, 10-0 ਵਾਲਾ। ਜਿਹੜਾ ਅਸੀਂ ਸ਼ਹਿਰਾਂ 'ਚ ਪਾ ਕੇ ਆਉਨੇ ਆ, ਉਹ 3-0 ਹੈ। ਜਿੱਦਣ ਕਿਤੇ ਭੁਲੇਖੇ ਨਾਲ 6-0 ਵਾਲਾ ਆ ਜਾਂਦਾ, ਤੁਹਾਡੀਆਂ ਧੋਤੀਆਂ ਖੁੱਲ ਜਾਂਦੀਆਂ ਨੇ। ਸਾਡੇ ਨਾਲ ਨਾ ਪੰਗਾ ਲਿਓ। ਅਸੀਂ ਕਾਜੂ ਬਦਾਮ ਪਾ ਕੇ ਖੀਰ ਖਾਂਦੇ ਆ, ਕਿਤੇ ਭੁਲੇਖੇ 'ਚ ਫਿਰਦੇ ਹੋਵੋ।